ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਰਸੂਲਪੁਰ ਵਿੱਚ ਦਿਨ ਦਿਹਾੜੇ ਹੋ ਰਹੀ ਮਿੱਟੀ ਦੀ ਮਾਈਨਿੰਗ ਨੂੰ ਲੈ ਕੇ ਜਿੱਥੇ ਸਬੰਧਤ ਵਿਭਾਗ ਮੂਕ ਦਰਸ਼ਕ ਬਣਿਆ ਹੋਇਆ, ਉੱਥੇ ਹੀ ਮਾਈਨਿੰਗ ਮਾਫੀਆ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਨਾ ਹੋਣ ਕਰਕੇ ਧੜੱਲੇ ਨਾਲ ਮਿੱਟੀ ਦੀ ਮਾਈਨਿੰਗ ਦਾ ਗੋਰਖ ਧੰਦਾ ਚੱਲ ਰਿਹਾ। ਦੱਸ ਦਈਏ, ਪੁਲਿਸ ਪ੍ਰਸ਼ਾਸਨ ਦੀ ਨੱਕ ਹੇਠ ਚੱਲ ਰਹੇ ਗੈਰ ਕਾਨੂੰਨੀ ਮਿੱਟੀ ਮਾਈਨਿੰਗ ਦੇ ਗੋਰਖ ਧੰਦੇ ਦੇ ਦਿਨੋ ਦਿਨ ਵੱਧ ਫੁੱਲ ਰਿਹਾ, ਜਿਸ ਤੋਂ ਬਾਅਦ ਮਿੱਟੀ ਮਾਫੀਆ ਕਾਨੂੰਨ ਨੂੰ ਛਿੱਕੇ ਟੰਗ ਕੇ ਮਿੱਟੀ ਦੀ ਮਾਈਨਿੰਗ ਕਰ ਰਹੇ ਨੇ ਤੇ ਸਰਕਾਰ ਨੂੰ ਰੋਜ਼ਾਨਾ ਕਰੋੜਾਂ ਦਾ ਚੂਨਾ ਲਗਾ ਰਹੇ ਨੇ।
ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਤੁਹਾਨੂੰ ਮੈਂ ਜਦੋਂ ਗੱਲ ਸ਼ੁਰੂ ਕੀਤੀ ਸੀ, ਤੁਸੀਂ ਟੋਕਣ ਦਾ ਯਤਨ ਕੀਤਾ, ਮੇਰੀ ਗੱਲ ਸੁਣ ਲਓ।
ਜੀ ਜੀ।
ਪੰਜਾਬ ਦੇ ਅੰਦਰ ਉੱਨੀ ਮਹੀਨਿਆਂ ਦੇ ਦੌਰਾਨ ਇਕਤਾਲੀ ਹਜ਼ਾਰ ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਮੈਰਿਟ ਤੇ, ਜਿਹੜਾ ਬੱਚਾ ਮੈਰਿਟ ਤੇ ਆ ਰਿਹਾ। ਔਰ ਆਮ ਆਦਮੀ ਕਲੀਨਿਕ ਖੁੱਲ ਰਹੇ ਆ, ਸਕੂਲ ਆਫ ਐਮੀਨੈਂਸ ਬਣ ਰਹੇ ਆ, ਕਿੰਨੇ ਪਰਚੇ ਗੈਂਗਸਟਰਾਂ ਦੇ ਖਿਲਾਫ ਤੇ ਗੈਂਗਸਟਰਾਂ ਨੂੰ ਫੜ ਕੇ ਲਗਭਗ ਛੇ ਸੌ ਗੈਂਗਸਟਰ ਜੇਲ੍ਹ 'ਚ ਦਿੱਤਾ ਆ। ਸੋ ਕੁਝ ਸਵਾਲ ਹੈਗੇ ਆ ਜਿਨ੍ਹਾਂ ਸਵਾਲਾਂ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ। ਸੋ ਗੈਰ ਕਾਨੂੰਨੀ ਮਾਈਨਿੰਗ ਹੋਵੇ, ਗੈਰ ਕਾਨੂੰਨੀ ਨਸ਼ਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਮਾਫੀਆ, ਉਹ Bhagwant mann ਦੀ ਸਰਕਾਰ ਦੇ ਵਿੱਚ ਨਹੀਂ ਚੱਲਣਾ, ਨਾ ਚੱਲਣ ਦਿੱਤਾ ਜਾਊਗਾ। ਔਰ ਲਗਾਤਾਰ ਪਰਚੇ ਕੀਤੇ ਜਾ ਰਹੇ ਆ, ਕਾਰਵਾਈ ਕਰਾਂਗੇ ਪੂਰੀ।
ਪੁਲਿਸ ਵਾਲੇ ਦੀ ਕਾਰਵਾਈ ਕਰਨੀ ਬਣਦੀ ਹੈ, ਉਹ ਟਾਲੀ ਜਾਂਦੇ ਨੇ। ਕੋਈ ਕਹਿੰਦਾ ਜੀ ਪੈਲੀ 'ਚ ਕਰ ਰਿਹਾ, ਪਤਾ ਨਹੀਂ ਕੋਈ ਕਹਿੰਦਾ ਜੀ ਮੇਰਾ ਇਲਾਕਾ ਨਹੀਂ, ਕੁਝ ਕਹਿੰਦਾ।
ਨਹੀਂ, ਆਖਰ ਮੈਰਿਟ ਤਾਂ ਬਣਾਉਣੀ ਹੁੰਦੀ ਹੈ ਨਾ, ਜਦੋਂ ਜਦੋਂ ਮੈਰਿਟ ਬਣਾਉਣੀ ਹੁੰਦੀ ਹੈ ਫਿਰ
ਕੰਪਰੋਮਾਈਜ਼ ਕਰ ਲਓ।
ਉਹ ਇੰਨੀ ਦੇਰ ਨੂੰ ਹੁੰਦੇ, ਉਹ ਤੱਕ ਬੰਦਾ ਚਲਾ ਜਾਂਦਾ ਗੱਡੀਆਂ ਲੈ ਕੇ ਜੀ।
ਜਿਹੜਾ ਤੁਸੀਂ ਦੇਖੋ ਵੀ ਪੁਰਾਣੀਆਂ ਸਰਕਾਰਾਂ ਵੇਲੇ ਮੰਤਰੀ, ਸੰਤਰੀ, ਐਮ ਐਲ ਏ ਐਨ ਸਿੱਧੇ ਹੱਥ ਰੰਗਦੇ ਹੁੰਦੇ ਸੀ। ਸੋ ਇਹ ਸਰਕਾਰ ਦੇ ਦੌਰਾਨ ਮੈਰਿਟ ਤੇ ਕੰਮ ਕੀਤਾ ਜਾ ਰਿਹਾ। ਕਿਸੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਨਹੀਂ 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 ਤੁਸੀਂ ਦੇਖੋ, ਤੁਸੀਂ ਤੁਸੀਂ ਦੇਖੋ, ਤੁਸੀਂ ਨਹੀਂ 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 ਤੁਸੀਂ ਦੇਖੋ ਵੀ ਹੁਣ ਤੱਕ ਸਟੱਡੀ ਕਰੋ, ਮੈਂ ਤੁਹਾਨੂੰ ਸੱਦਾ ਦੇ ਰਿਹਾ ਮੀਡੀਆ ਦੇ ਅੰਦਰ, ਪਿਛਲੀ ਸਰਕਾਰਾਂ ਦੇ ਦੌਰਾਨ ਤੇ ਹੁਣ ਦੀ ਸਰਕਾਰ ਦੇ ਦੌਰਾਨ ਕਿੰਨੇ ਪਰਚੇ ਹੋਏ ਮਾਈਨਿੰਗ ਖਿਲਾਫ।
ਮਤਲਬ ਕਾਰਵਾਈ ਨਹੀਂ ਕੋਈ ਕੀਤੀ ਜਾਂਦੀ, ਮੈਰਿਟ ਬਣੀ ਜਾ ਰਹੀ ਹੈ ਜਿੱਥੇ ਨਹੀਂ ਕਾਰਵਾਈ ਫਿਰ ਕੋਈ ਨਹੀਂ ਨਾ, ਮਤਲਬ ਮੈਰਿਟ ਬਣਾ ਰਿਹਾ ਆਪਾਂ ਵੀ ਇਹ ਮਾਇਨੇ ਹੋ ਰਹੀ, ਮੈਰਿਟ ਬਣਾ ਜਾਂਦੇ ਅਸੀਂ। ਹੂੰ ਸਰ, ਮੈਂ ਹੁਣ ਮਾਇਨੇ ਤੁਹਾਨੂੰ ਦਿਖਾ ਰਿਹਾ, ਉਹ ਕਹਿੰਦੇ ਤੁਸੀਂ ਕਹਿੰਦੇ ਜੀ ਮੈਰਿਟ ਬਣਦੀ ਆ, ਉਹ ਕੀ ਆ
ਠੀਕ ਹੈ, ਬਿਲਕੁਲ ਤੁਹਾਡੀ ਗੱਲ, ਤੁਸੀਂ ਨੌਕਰੀਆਂ ਦੇ ਰਹੇ ਹੋ, ਉਹਦੇ ਵਿੱਚ ਕੋਈ ਦੋ ਰਾਇ ਨਹੀਂ, ਕੰਮ ਕਰ ਰਹੇ ਹੋ, ਪਰ ਕੀ ਐਕਸ਼ਨ ਹੈ ਮਾਈਨਿੰਗ ਤੇ, ਕੀ ਐਕਸ਼ਨ ਹੈ
ਉਹ ਜਿਹੜਾ ਬੰਦਾ ਕਰਦੇ
ਮੈਂ ਦੱਸ ਰਿਹਾ, ਮੈਂ ਪੰਜਾਬੀ ਬੋਲ ਰਿਹਾ ਤੁਹਾਡੇ ਸਾਹਮਣੇ ਵੀ ਤੁਸੀਂ ਸਟੱਡੀ ਕਰੋ ਜਾ ਕੇ, ਹੁਣ ਤੱਕ ਮਤਲਬ ਕਿੰਨੇ ਮਾਈਨਿੰਗ ਦੇ ਖਿਲਾਫ ਪਰਚੇ ਕੀਤੇ ਆ।
ਦੀਨਾਨਗਰ ਦੇ ਵਿੱਚ ਹੁਣ?
ਤੁਸੀਂ ਤੁਸੀਂ ਕਿਸੇ ਇੱਕ ਕੇਸ ਨੂੰ ਪਾਰਟਿਕੂਲਰ ਨਾ ਨਾ ਬਣਾਓ।
ਸਰ ਮੇਨ ਰੋਡ
ਤੁਸੀਂ ਦੇਖੋ, ਸੁਣੋ ਮੇਰੀ ਬੇਨਤੀ ਸੁਣੋ, ਪਠਾਨਕੋਟ ਮਾਈਨਿੰਗ ਦੀ ਹੱਬ ਹੈ, ਸਭ ਤੋਂ ਵੱਡੇ ਮਗਰਮੱਛ ਫੜ ਕੇ ਉੱਥੇ ਅੰਦਰ ਦਿੱਤੇ ਆ ਤੁਹਾਡੇ ਸਾਹਮਣੇ। ਤੁਸੀਂ ਉਹਨੂੰ ਵੀ ਤਾਂ ਲਿਆਓ ਸਾਹਮਣੇ ਕਿੱਦਾਂ ਸਰਕਾਰ ਕੰਮ ਕਰ ਰਹੀ ਆ। ਸੋ ਇਸ ਕਰਕੇ ਜਿਹੜਾ ਵੀ ਕੋਈ ਮਾਈਨਿੰਗ ਦਾ ਸਵਾਲ ਹੈਗਾ ਆ, ਨਾਟ ਏ ਸਿੰਗਲ ਦੀਨਾਨਗਰ, ਸਮੁੱਚੇ ਪੰਜਾਬ ਦੇ ਅੰਦਰ ਚਾਹੇ ਡਰੱਗਸ ਦਾ ਸਵਾਲ ਆ, ਚਾਹੇ ਮਾਈਨਿੰਗ ਦਾ ਸਵਾਲ ਆ, ਠੋਕ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਇਨ ਫਿਊਚਰ ਵੀ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਕੇ ਆਏ ਆ ਵੀ ਸਾਡੀ ਕਿਸੇ ਵੀ ਕਿਸਮ ਦੀ ਭੂਮਿਕਾ ਇਸ ਮਾਫੀਏ ਦੇ ਨਾਲ ਨਹੀਂ ਹੋਊਗੀ, ਬਲਕਿ ਵਿਰੋਧ 'ਚ ਖੜਨ ਦੀ ਹੈ। ਪਿੱਛੇ ਵੀ ਖੜੇ ਰਹੇ ਆ ਸਰਕਾਰ ਤੋਂ ਇਲਾਵਾ ਵੀ, ਤੇ ਅੱਜ ਵੀ ਖੜੇ ਆ ਤੇ ਗਾਂਹ ਵੀ ਖੜਾਂਗੇ।
ਸਟੇਟ 'ਚ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰਨੀ।
ਨੰਬਰ ਮੈਂ ਤਾਂ ਕਹਿ ਦਿੱਤਾ।
ਉਹਦੇ 'ਚ ਮਾਈਨਿੰਗ ਵਾਲਿਆਂ ਨੂੰ ਆਪਾਂ ਕਾਲ ਕੀਤੀ ਆ। ਮਾਈਨਿੰਗ ਵਾਲੇ ਜਿਹੜੇ ਐਕਸੀਅਨ ਸਾਹਿਬ, ਉਹ ਆਪਣੇ ਅਫਸਰ ਭੇਜ ਰਹੇ ਆ। ਮੇਰੀ ਪੁਲਿਸ ਪਾਰਟੀ ਉੱਥੇ ਆ।
ਜਿਹੜੀ ਵੀ ਕਾਰਵਾਈ ਕਰਨੀ ਆ, ਉਹ ਮਾਈਨਿੰਗ ਇੰਸਪੈਕਟਰ ਨੇ ਲਿਖ ਕੇ ਦੇਣਾ ਵਾ। ਜੋ ਲਿਖ ਕੇ ਦੇਣਗੇ, ਉਹਦੇ ਮੁਤਾਬਕ, ਕਾਨੂੰਨ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਨਹੀਂ, ਡੀਜੀਪੀ ਨੇ ਕਿਹਾ ਵੀ ਜਿਸ ਮੌਕੇ ਮਾਈਨਿੰਗ ਹੁੰਦੀ ਹੈ, ਐਸਐਚਓ ਖੁਦ ਜ਼ਿੰਮੇਵਾਰ ਹੋਏਗਾ।
ਨਹੀਂ ਤੇ ਅਸੀਂ ਜ਼ਿੰਮੇਵਾਰ ਹਾਂ ਜੀ। ਮੈਂ ਗਿਆ ਨਹੀਂ, ਤੁਹਾਡੇ ਦੋ ਮਿੰਟ ਬਾਅਦ ਮੈਂ ਉੱਥੇ ਪਹੁੰਚ ਗਿਆ।
ਨਹੀਂ, ਮੈਂ ਤਾਂ ਖੁਦ ਡੇਢ ਘੰਟਾ ਮੈਂ ਡੇਢ ਘੰਟਾ ਖਲੋਤਾ ਰਿਹਾ, ਮੇਰੇ ਹੁੰਦੇ ਤਾਂ ਕੋਈ ਨਹੀਂ ਆਇਆ ਜੀ।
ਮੇਰੀ ਪੁਲਿਸ ਵੀ ਉੱਥੇ ਹੀ ਹੈ ਜੀ। ਨਹੀਂ ਜੀ, ਮੇਰੀ ਪੁਲਿਸ ਵੀ, ਤੁਹਾਨੂੰ ਪਤਾ ਉੱਥੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਜਿਹੜੀ ਰਿਕਵਰੀ ਕੀਤੀ ਆ। ਉੱਥੋਂ ਅਸੀਂ ਸਿੱਧੇ ਜਦੋਂ ਤੁਹਾਡੀ ਕਾਲ ਆਈ, ਅਸੀਂ ਉੱਧਰ ਨੂੰ ਆ ਗਏ ਆ। ਨਾਲ ਹੀ ਅਸੀਂ ਜਿਹੜਾ ਮਾਈਨਿੰਗ ਵਾਲੇ ਡਿਪਾਰਟਮੈਂਟ ਆ, ਉਹਨਾਂ ਨੂੰ ਕਾਲ ਕਰਤੀ ਆ, ਉੱਥੇ ਆ ਰਹੇ। ਜੋ ਮਾਈਨਿੰਗ ਵਾਲੇ ਕਹਿਣਗੇ, ਜੋ ਮਾਈਨਿੰਗ ਦੇ ਪ੍ਰੋਟੋਕਾਲ ਚ ਆਉਂਦਾ, ਉਹ ਲਿਖ ਕੇ ਦੇਣਗੇ, ਉਹਦੇ ਮੁਤਾਬਕ ਲੀਗਲ ਕਾਰਵਾਈ ਕਰਾਂਗੇ ਆਪਾਂ।